ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਮਜੀਠਾ ਪੁਲਿਸ ਨੇ ਕਾਬੂ ਕੀਤਾ।
ਇਹ ਪਿਛਲੇ ਕਾਫੀ ਦਿਨਾਂ ਤੋਂ ਮਜੀਠੇ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਵਾ ਨਿੱਕੀਆਂ ਨਿੱਕੀਆਂ ਸਨੈਚਿੰਗ ਦੀਆਂ ਵਾਰਦਾਤਾਂ ਅ, ਦਾ ਬੋਲਬਾਲਾ ਸੁਣਨ ਨੂੰ ਮਿਲ ਰਿਹਾ ਸੀਗਾ ਤੇ ਅਸੀਂ ਕਾਫੀ ਦਿਨਾਂ ਤੋਂ ਇਹਨਾਂ ਦੇ ਮਗਰ ਟਰੈਪ ਲਾਇਆ ਹੋਇਆ ਸੀ। ਤੇ ਇਹਨਾਂ ਨੇ ਪਰਸੋਂ ਕੰਬੋਹ ਏਰੀਏ ਦੇ ਵਿੱਚ ਅ, ਇੱਕ ਅ, ਪੈਦਲ ਜਾ ਰਹੇ ਵਿਅਕਤੀ ਪਾਸੋਂ ਮੋਬਾਈਲ ਦੀ ਖੋਹ ਕੀਤੀ ਸੀ। ਉਹ ਵੀਡੀਓ ਜਿਹੜੀ ਸੀ ਉਹ ਇੰਡਸਟਰੀਅਲ ਗਰੁੱਪ ਦੇ ਵਿੱਚ ਕਾਫੀ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਜਦੋਂ ਸਾਨੂੰ ਉਸ ਵੀਡੀਓ ਦੇ ਵਿੱਚ ਇਹਨਾਂ ਦੀਆਂ ਅ, ਫੇਸਾਂ ਫੇਸ ਜਿਹੜੇ ਇਹਨਾਂ ਦੇ ਸਾਡੇ ਸਾਹਮਣੇ ਆਏ, ਅਸੀਂ ਉਸ ਤੋਂ ਬਾਅਦ ਉਹ ਜਿਹੜੀ ਵੀਡੀਓ ਸੀਗੀ ਉਹ ਕਾਫੀ ਆਪਣੇ ਸੋਰਸਾਂ ਦੇ ਰਾਹੀਂ ਅ, ਲੋਕਾਂ ਨੂੰ ਦਿਖਾਈ ਸੀ, ਜਿਸ ਤੋਂ ਸਾਨੂੰ ਇਹ ਨੋਮੀਨੇਟ ਹੋ ਗਏ ਤੇ ਨੋਮੀਨੇਟ ਕਰਕੇ ਤੇ ਅਸੀਂ ਇਹਨਾਂ ਨੂੰ ਜਿਹੜਾ ਵਾ ਅਰੈਸਟ ਕੀਤਾ। ਤੇ ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਖੋਹ ਕੀਤਾ ਹੋਇਆ ਬਰਾਮਦ ਹੋਇਆ। ਦੂਜਾ ਜਿਹੜਾ ਸੀ ਉਹ ਮੁੜ ਕੇ ਬਾਅਦ ਦੇ ਵਿੱਚ ਇਹਨਾਂ ਫਰਦਿੰਗ ਸ਼ਾਪ ਦੇ ਰਾਹੀਂ ਸਾਨੂੰ ਬਰਾਮਦ ਕਰਾਇਆ ਤੇ ਦੋ ਮੋਬਾਈਲ ਵੀ ਇਹਨਾਂ ਤੋਂ ਬਰਾਮਦ ਹੋਏ ਆ। ਇਸ ਤੋਂ ਇਲਾਵਾ ਇਹ ਹੋਰ ਵੀ ਕਾਫੀ ਜਿਹੜੀਆਂ ਸਨੈਚਿੰਗ ਦੀਆਂ ਵਾਰਦਾਤਾਂ ਵਾ ਉਹ ਇਹਨਾਂ ਨੇ ਕਬੂਲ ਕੀਤੀਆਂ ਵਾ ਤੇ ਅ, ਇਹਨਾਂ ਦੀ ਇਹਨਾਂ ਦੇ ਖਿਲਾਫ ਥਾਣੇ ਕੰਬੋਹ ਦੇ ਵਿੱਚ ਵੀ ਦੋ ਪਰਚੇ ਦਰਜ ਆ ਲੁੱਟਾਂ ਖੋਹਾਂ ਦੇ ਤੇ ਉਹ ਵੀ ਟਰੇਸ ਹੋ ਚੁੱਕੇ, ਇਹਨਾਂ ਦੀ ਪੁੱਛਗਿੱਛ ਸਾਹਮਣੇ ਆ ਚੁੱਕਾ ਵੀ ਉਹ ਵੀ ਅਸੀਂ ਵਾਰਦਾਤਾਂ ਕੀਤੀਆਂ ਵਾ ਤੇ ਇਹਨਾਂ ਨੂੰ ਅਸੀਂ ਰਿਮਾਂਡ ਲੈ ਲਿਆ ਵਾ ਤੇ ਅਜੇ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਜਿਹੜੀਆਂ ਹੋਰ ਛੋਟੀਆਂ-ਮੋਟੀਆਂ ਵਾਰਦਾਤਾਂ ਇਹਨਾਂ ਕੀਤੀਆਂ ਹੋਣਗੀਆਂ ਉਹ ਇਹਨਾਂ ਤੋਂ ਕਬੂਲ ਅ, ਉਜਾਗਰ ਕਰਾਵਾਂਗੇ ਤੇ ਕਬੂਲ ਕਰਕੇ ਤੇ ਮੁੜ ਕੇ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਅਰੈਸਟ ਪਾ ਕੇ ਤੇ ਬਰਾਮਦਗੀ ਕੀਤੀ ਜਾਊਗੀ। ਨਾਲ ਇੱਕ ਦੀਪੂ ਨਾਂ ਦਾ ਲੜਕਾ ਸੀਗਾ, ਦੀਪੂ ਨਾਂ ਦਾ, ਮਜੀਠੇ ਦਾ ਹੀ ਆ ਉਹ ਵੀ। ਇਸ ਤੋਂ ਇਲਾਵਾ ਜਿਹੜੇ ਇਹ ਮੋਬਾਈਲ ਖੋਹ ਕਰਦੇ ਸੀਗੇ ਜਾਂ ਹੋਰ ਵੀ ਕੋਈ ਚੀਜ਼ ਅ, ਕੋਈ ਇਕਵਿਪਮੈਂਟ ਖੋਹਦੇ ਸੀਗੇ ਕਿਸੇ ਤੋਂ, ਉਹ ਇੱਥੇ ਇੱਕ ਕੋਈ ਸੂਰਜ ਨਾਂ ਦਾ ਲੜਕਾ ਵਾ ਜਿਹਨੂੰ ਇਹ ਸੇਲ ਕਰਦੇ ਸੀ। ਤੇ ਇੰਨਾ ਕੁ ਸਾਨੂੰ ਅਜੇ ਇਹਨਾਂ ਨੇ ਦੱਸਿਆ ਵਾ, ਬਾਕੀ ਇਹਨਾਂ ਨੂੰ ਨਾਲ ਖੜ ਕੇ ਉਹਨਾਂ ਦਾ ਘਰ ਜਿਹੜਾ ਵਾ ਉਹ ਟਰੇਸ ਕਰਕੇ ਫਿਰ ਉਹਦੇ ਤੇ ਵੀ ਉਹਨੂੰ ਵੀ ਜਿਹੜਾ ਨੋਮੀਨੇਟ ਕਰਕੇ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੇ ਕੁ ਦਿਨ ਪੁਰਾਣੀ ਗੱਲ ਹੈ ਜੀ?
ਹਾਂਜੀ।
ਕਿੰਨੇ ਕੁ ਦਿਨ ਪੁਰਾਣੀ ਗੱਲ ਹੈ?
ਮੋਟਰਸਾਈਕਲ ਖੋਹ ਵਾਲੀ?
ਹਾਂਜੀ।
ਇਹ ਕੱਲ ਦੀ ਪਰਸੋਂ ਰਾਤ ਦੀ ਗੱਲ ਆ ਜੀ, ਪਰਸੋਂ ਸ਼ਾਮ ਦੀ।
ਇਹਨਾਂ ਦੇ ਨਾਂ ਕੀ ਸਰ?
ਇਹ ਇੱਕ ਜਿਹੜਾ ਸਾਹਿਲ ਆ, ਦੂਸਰੇ ਦਾ ਨਾਂ ਹਰਸ਼ਦੀਪ ਆ ਤੇ ਜਿਹੜਾ ਤੀਜਾ ਇਹਨਾਂ ਦੇ ਨਾਲ ਸੀਗਾ ਉਹ ਅਜੇ ਗ੍ਰਿਫਤਾਰ ਹੋਣ ਵਾਲਾ, ਉਹਦਾ ਨਾਂ ਦੀਪੂ ਸੀਗਾ ਜੀ। ਇਹ ਤਿੰਨੇ ਮਜੀਠੇ ਦੇ ਰਹਿਣ ਵਾਲੇ ਆ ਜੀ।
ਅੱਛਾ ਅੱਛਾ। ਚਲੋ।